ਕੱਲ ਵੀ ਕਹਿੰਦੇ ਸੀ ਲਾਸਟ ਤਰੀਕ ਹੈ, ਅੱਜ ਵੀ ਭਰ ਹੋਈ ਗਈ ਹਨਾ।
ਹਾਂ, ਅੱਜ ਵੀ ਭਰ ਹੋਏਗੀ। ਹਾਂ,
ਬਾਕੀ ਪਤਾ ਕੁਛ ਨਹੀਂ ਬਾਈ, ਟਰਾਈ ਕਰ ਲਿਓ, ਜੇ ਕਿਸੇ ਦੀ ਭਰ ਹੋ ਗਈ ਤਾਂ ਫਾਇਦਾ ਹੀ ਹੈ।
ਫਾਇਦਾ ਹੀ ਆ। ਹਾਂ,
ਠੀਕ ਹੈ, ਟਰਾਈ ਕਰਕੇ ਦੇਖ ਲਿਓ।
ਸਿਲੈਕਟ ਤੀਜਾ ਵਾਲਾ, ਕਿਉਂਕਿ ਆਪਾਂ ਵੱਡੀ ਪਾਵਰ ਸਾਰਿਆਂ ਨੂੰ ਵੱਡੀ ਹੋ ਚੱਲਦੀ ਆ।
ਬਿਲਕੁਲ ਜੀ,
ਚਾਲੀ ਤੋਂ ਸੱਤਰ ਐਚ ਪੀ ਆ, ਚਾਲੀ ਐਚ ਪੀ ਤੇ ਲੋਕ ਸੱਤਰ ਐਚ ਪੀ ਤੱਕ।
ਠੀਕ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਤੁਹਾਨੂੰ ਮਿਲਾਉਣਾ ਲਾਡੀ ਵੀਰ ਦੇ ਨਾਲ।
ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ।
ਬਹੁਤ ਦਿਨ ਬਾਅਦ ਬਾਈ ਲਾਡੀ ਬਾਈ ਰੋਪੜ ਆਇਆ ਬਾਈ, ਮੇਰੇ ਖਿਆਲ ਮਹੀਨਾ ਹੋ ਗਿਆ ਬਾਈ, ਮਹੀਨਾ ਹੋ ਗਿਆ ਬਾਈ ਨੂੰ।
ਮਹੀਨਾ ਹੋ ਗਿਆ, ਮਹੀਨਾ ਹੋ ਗਿਆ ਵੀਰੇ।
ਤੇ ਬਾਈ ਨੇ ਬਾਈ ਟਰੈਕਟਰਾਂ ਦੀ ਸਬਸਿਡੀ ਵਾਲੀ ਵੀਡੀਓ ਪਾਈ ਹੋਈ ਹੈ ਬਹੁਤ ਸਾਰੇ।
ਹਾਂਜੀ ਹਾਂ,
ਬਾਈ ਲਾਡੀ ਤੈਨੂੰ ਫੋਨ ਘੱਟ ਆਉਂਦੇ, ਮੈਨੂੰ ਵੱਧ ਆਉਂਦੇ ਬਾਈ।
ਬਹੁਤ ਫੋਨ ਆਏ ਬਹੁਤ ਸੀ ਭਾਈ, ਚੱਕ ਵੀ ਨਹੀਂ ਹੋਏ ਕਈਆਂ ਦੇ ਤਾਂ, ਪਰ ਕਈਆਂ ਨੂੰ ਭਰਾਈਆਂ ਵੀ ਸਬਸਿਡੀਆਂ ਬਾਈ।
ਠੀਕ ਆ, ਅੱਜ ਬਾਈ ਕਈਆਂ ਦੀ ਸਬਸਿਡੀਆਂ ਭਰੀਆਂ ਨੇ ਟਰੈਕਟਰਾਂ ਵਾਲੀਆਂ, ਤੇ ਆਪਾਂ ਤੁਹਾਨੂੰ ਦੱਸ ਵੀ ਦਿੰਦੇ ਆ ਬਾਈ ਵੀ ਕਿੱਦਾਂ ਭਰ ਹੋਣੀ ਆ ਸਬਸਿਡੀ, ਤੁਸੀਂ ਆਪ ਵੀ ਭਰ ਸਕਦੇ ਆ।
ਹਾਂ
ਠੀਕ ਹੈ, ਵੀਡੀਓ ਦੇਖਿਓ, ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦਿੰਦੇ ਆ ਵੀਡੀਓ ਦੇ ਵਿੱਚ। ਤੇ ਬਾਈ ਮੀਂਹ ਪਿਆ ਸੀ ਪਰਸੋਂ, ਇੱਕ ਦਿਨ ਮੌਸਮ ਵਧੀਆ ਰਿਹਾ, ਅੱਜ ਗਰਮੀ ਫੇਰ ਹੋ ਗਈ। ਤੇ ਲਾਡੀ ਬਾਈ ਵੀ ਅੱਜ ਆ ਟਰੈਕਟਰ ਨੂੰ ਦੇਖ ਰਿਹਾ। ਉਹ ਲਾਡੀ ਵੀਰੇ ਕਿੱਦਾਂ ਲੱਗਿਆ ਤੁਹਾਨੂੰ ਟਰੈਕਟਰ?
ਬਾਈ, ਟਰੈਕਟਰ ਤਾਂ ਵਧੀਆ ਵੀਰੇ, ਘੈਂਟ ਆ ਟਰੈਕਟਰ ਤਾਂ।
ਠੀਕ ਹੈ, ਲਾਡੀ ਬਾਈ ਨੂੰ ਪਸੰਦ ਆਇਆ। ਇਹਨਾਂ ਨੇ ਬਾਈ ਦੇ ਵੀ ਦਿੱਤਾ ਅੱਜ ਇੱਕ ਟਰੈਕਟਰ ਰੋਪੜ ਤੇ।
ਹੂੰ ਹਾਂ, ਦੋ ਚਲੇ ਗਏ।
ਕੱਲ ਬਾਈ ਆਪਣੇ ਜਿਹੜਾ ਅੱਠ ਸੌ ਪਚਵੰਜਾ ਸੀਗਾ ਖੜਾ, ਉਹ ਟਰੈਕਟਰ ਇਹਨਾਂ ਨੇ ਦੇ ਦਿੱਤਾ ਅੱਜ।
ਹੂੰ
ਠੀਕ ਹੈ ਜੀ, ਕਈਆਂ ਨੂੰ ਪਸੰਦ ਨਹੀਂ ਆਇਆ, ਪਰ ਜਿਹਨੂੰ ਪਸੰਦ ਆਇਆ ਅਗਲੇ ਨੇ ਲੈ ਲਿਆ। ਠੀਕ ਨਹੀਂ ਵੀਰੇ? ਤੇ ਲਾਡੀ ਵੀਰੇ ਦਾ ਮਾੜਾ ਜਿਹਾ ਥੋੜ੍ਹਾ ਜਿਹਾ ਪਾ ਦੇ ਚਾਨਣ ਇਹਦਾ ਸਬਸਿਡੀ ਬਾਰੇ ਵੀ ਕਿੱਦਾਂ ਆਪਾਂ ਨੇ ਭਰਨੀ ਆ ਇਹ।
ਬਿਲਕੁਲ ਬਿਲਕੁਲ। ਇਹ ਸਬਸਿਡੀ ਬਾਈ ਸਵੈਮ ਸਕੀਮ ਦੇ ਵਿੱਚ ਆ, ਸਵੈਮ ਸਕੀਮ ਦੇ ਵਿੱਚ ਸਬਸਿਡੀ ਆ ਇਹ।
ਅੱਛਾ, ਇੱਧਰ ਨੂੰ ਆਏ ਵੀਰੇ ਮਾੜਾ ਜਿਹਾ। ਸਵੈਮ ਸਕੀਮ ਦੇ, ਠੀਕ ਆ,
ਹਾਂ, ਉਹਦੇ ਵਿੱਚ ਭਰਨਾ ਕੀ ਆ, ਪਹਿਲਾਂ ਤੁਸੀਂ I D ਬਣਾ ਕੇ ਸਵੈਮ ਸਕੀਮ ਤੇ ਜਾਣਾ।
ਠੀਕ ਆ,
ਸਕੈਮ ਸਵੈਮ ਸਕੀਮ ਤੇ ਜਾਣ ਤੋਂ ਬਾਅਦ ਜੇ ਤਾਂ ਤੁਸੀਂ ਐਸ ਸੀ ਬੰਦਿਆਂ ਤੇ ਭਰਨੀ ਹੈ, ਫਿਰ ਤਾਂ ਸਿੰਗਲ ਬੰਦਾ ਵੀ ਭਰ ਸਕਦਾ ਐਸ ਸੀ, ਰੋਟਾਵੇਟਰ ਤੇ ਭਰ ਦੋ ਚਾਹੇ ਜਿਵੇਂ ਮਰਜ਼ੀ ਭਰ ਦੋ, ਹਨਾ।
ਠੀਕ ਆ, ਠੀਕ ਹੈ ਜੀ,
ਪਰ ਜੇ ਜਰਨਲ ਬੰਦਾ, ਉਹਨੂੰ ਟਰੈਕਟਰ ਦੀ ਭਰਨੀ ਆ, ਤਾਂ ਉਹਨੇ ਸਵੈਮ 'ਚ ਜਾ ਕੇ ਜਦੋਂ ਆਪਾਂ ਗਰੁੱਪ ਜੁਆਇਨ ਕਰਨਾ, ਉੱਥੇ ਆ ਜਾਂਦਾ ਇੰਡੀਵਿਜੂਅਲ, ਹਨਾ।
ਠੀਕ ਹੈ ਜੀ, ਠੀਕ ਆ,
ਉਹਦੇ ਵਿੱਚ ਤੁਸੀਂ ਸੀ ਐਚ ਸੀ ਤੇ ਓਕੇ ਕਰਨਾ।
ਓਕੇ, ਸੀ ਐਚ ਸੀ ਤੇ, ਠੀਕ ਆ।
ਸੀ ਐਚ ਸੀ ਤੇ ਓਕੇ ਜਾ ਕੇ ਫਿਰ ਉੱਥੇ ਫਰਦ ਵੀ ਲੱਗਣੀ ਆ ਬਾਈ, ਉਹਦੇ ਟਰੈਕਟਰ ਦੀ ਕਾਪੀ ਵੀ ਲੱਗਣੀ ਆ।
ਫਰਦ ਬੰਦੇ ਦੇ ਨਾਮ ਚਾਹੀਦੀ ਹੈ ਜਿਹਨੇ ਲਿ-
ਨਾਮ ਚਾਹੀਦੀ, ਜਿਹਨੇ ਲੈਣਾ ਉਹਦੇ ਨਾਮ ਚਾਹੀਦੀ ਆ ਫਰਦ, ਤੇ ਬਾਕੀ ਟਰੈਕਟਰ ਟਰੈਕਟਰ ਦੀ ਕਾਪੀ ਵੀ ਲੱਗਦੀ ਆ।
ਠੀਕ ਆ, ਟਰੈਕਟਰ ਦੀ
ਹਾਂ, ਟਰੈਕਟਰ ਦੀ ਕਾਪੀ ਵੈਸੇ ਕੈਂਸਲ ਵੀ ਹੋ ਜਾਂਦੀ ਆ ਜੇ ਨਹੀਂ ਲਾਉਣੀ।
ਜੀ ਆਪਾਂ ਨਹੀਂ ਲਾਉਣੀ। ਠੀਕ ਆ,
ਉਹ ਲਾ ਕੇ ਫੇਰ ਗਾਹਾਂ ਬਾਈ ਗਰੁੱਪ ਖੁੱਲਦਾ ਵਾ।
ਓਕੇ,
ਉਹ ਤੋਂ ਬਾਅਦ ਇਨਵੈਸਟਮੈਂਟ ਕਰਨੀ ਹੁੰਦੀ ਤੁਸੀਂ ਦਸ ਲੱਖ ਦਾ, ਵੀਹ ਦਾ, ਕਿੰਨੇ ਦਾ ਲੈਣਾ, ਸਿੰਗਲ ਬੰਦੇ ਦੇ ਨਾਂ ਤੇ ਹੀ ਭਰ ਸਕਦੇ ਆ।
ਠੀਕ ਆ, ਠੀਕ ਆ।
ਉਹਦੇ ਵਿੱਚ ਟਰੈਕਟਰ ਹੈਗਾ ਬਾਈ, ਤੁਸੀਂ ਦਸ ਲੱਖ ਚ ਪਾ ਕੇ ਜੇ ਫੋਰ ਬਾਈ ਫੋਰ ਟਰੈਕਟਰ ਲੈਣਾ ਤਾਂ ਦਸ ਲੱਖ ਪੂਰਾ ਹੋ ਜਾਂਦਾ।
ਬਾਈ ਅੱਜ ਕਈਆਂ ਦੀਆਂ ਚਾਰ ਪੰਜ ਪੰਜ ਛੇ ਬੰਦੇ ਤੇ ਮੈਂ ਵੀ ਭਰਾਈਆਂ ਬਾਈ ਦੇ ਕੋਲੋਂ।
ਇਹ ਬਾਈ ਅੱਜ ਹੈ ਵੀ ਮੇਰੇ ਹਿਸਾਬ ਨਾਲ ਲਾਸਟ ਤਰੀਕ ਆ, ਬੰਦ ਵੀ ਹੋ ਸਕਦੀ ਅੱਜ।
ਲਾਡੀ ਕੱਲ ਵੀ ਕਹਿੰਦੇ ਸੀ ਲਾਸਟ ਤਰੀਕ ਹੈ, ਅੱਜ ਵੀ ਭਰ ਹੋਈ ਗਈ ਹਨਾ।
ਹਾਂ, ਅੱਜ ਵੀ ਭਰ ਹੋਏਗੀ। ਹਾਂ,
ਬਾਕੀ ਪਤਾ ਕੁਛ ਨਹੀਂ ਬਾਈ, ਟਰਾਈ ਕਰ ਲਿਓ, ਜੇ ਕਿਸੇ ਦੀ ਭਰ ਹੋ ਗਈ ਤਾਂ ਫਾਇਦਾ ਹੀ ਹੈ।
ਫਾਇਦਾ ਹੀ ਆ। ਹਾਂ,
ਠੀਕ ਹੈ, ਟਰਾਈ ਕਰਕੇ ਦੇਖ ਲਿਓ। ਇਹਦੇ 'ਚ ਲਾਡੀ ਟੋਕਨ ਫੀਸ ਪੰਜ ਹਜ਼ਾਰ ਰੁਪਈਆ ਹਨਾ, ਪੰਜ ਹਜ਼ਾਰ ਰੁਪਈਆ ਬਾਈ ਟੋਕਨ ਫੀਸ ਕੱਟ ਹੋਣੀ ਆ।
ਪੰਜ ਹਜ਼ਾਰ ਰੁਪਈਆ ਬਾਈ ਟੋਕਨ ਫੀਸ।
ਸਬਸਿਡੀ ਕਿੰਨੇ ਪਰਸੈਂਟ ਤੱਕ ਉਮੀਦ ਹੈਗੀ ਆ?
ਸਬਸਿਡੀ ਬਾਈ ਚਾਲੀ ਪਰਸੈਂਟ ਜੀ।
ਚਾਲੀ ਪਰਸੈਂਟ ਤੱਕ ਬਾਈ ਸਬਸਿਡੀ ਆਊਗੀ। ਜੇ ਮੰਨ ਕੇ ਚਲੋ ਦਸ ਲੱਖ ਦੀ ਤੁਹਾਡੀ ਸਬਸਿਡੀ ਨਿਕਲੇ ਤਾਂ ਤੁਹਾਨੂੰ ਛੇ ਲੱਖ ਦਾ ਹੀ ਟਰੈਕਟਰ ਰਹਿ ਜਾਣਾ।
ਹਾਂ ਜੀ ਹਾਂ,
ਤਾਂ ਦੇਖ ਲਿਓ ਬਾਈ, ਜੇ ਕਿਸੇ ਦੀ ਕਿਸਮਤ 'ਚ ਹੋਇਆ ਕਈ ਸਾਰੇ ਵੀਰਾਂ ਨੇ ਤਾਂ ਭਰ ਵੀ ਦਿੱਤੀ ਹੈ ਨਾ ਲਾਡੀ, ਬਹੁਤ ਨੇ ਭਰਾ ਲਈਆਂ।
ਹਾਂ, ਬਹੁਤ ਭਰੀਆਂ ਨੇ, ਅੱਜ ਸਵੇਰ ਤੇ ਲੱਗੇ ਹੋਏ ਆ ਭਰਨ ਬਾਈ।
ਠੀਕ ਆ ਬਾਈ, ਠੀਕ ਆ।
ਹੂੰ,
ਤੇ ਆਪਣਾ ਤਾਂ ਬਾਈ ਆਹੀ ਕੋਸ਼ਿਸ਼ ਹੁੰਦੀ ਆ ਵੀ ਜੇ ਕਿਸੇ ਨੂੰ ਲੋੜ ਹੈ ਤਾਂ ਅਗਲਾ ਚੀਜ਼ ਲੈ ਲਵੇ, ਬਾਕੀ ਬਾਕੀ ਅਗਲੇ ਦੀ ਵੀਰੇ ਕਿਸਮਤ ਹੁੰਦੀ ਆ।
ਬਿਲਕੁਲ ਬਿਲਕੁਲ ਵੀਰੇ।
ਠੀਕ ਨੀ ਲਾਡੀ ਵੀਰੇ?
ਬਾਈ ਟਰੈਕਟਰ ਜ਼ਿਆਦਾਤਰ ਬਾਈ ਜੱਗੂ ਜਿਹੜਾ ਟਰੈਕਟਰ ਆ ਰੰਗ ਤੋਂ ਕਹੀ ਜਾਂਦੇ ਹੋਣੇ ਆ ਬਾਈ ਵੀ ਰੰਗ ਥੋੜਾ ਜਿਹਾ ਉਹ ਹੋ ਗਿਆ ਨਾ।
ਹਾਂ ਲਾਡੀ ਵੀਰ, ਇਹਦੀ ਆਪਾਂ ਨੇ ਕੱਲ ਵੀਡੀਓ ਪਾਈ ਸੀ, ਪਰ ਇਹਦੀ ਅਸਲੀ ਗੱਲ ਹੁਣ ਪਤਾ ਲੱਗੀ ਆਪਾਂ ਨੂੰ। ਇਹ ਕੰਪਨੀ ਵਾਲਿਆਂ ਨੇ ਬਾਈ, ਜਿਹੜੇ ਸਵਰਾਜ ਵਾਲੇ ਨੇ, ਇਹਨਾਂ ਨੇ ਨਾ ਪੰਜਾਹ ਸਾਲ ਹੋ ਗਏ ਇਹਨੂੰ ਮਾਰਕੀਟ ਦੇ ਵਿੱਚ ਆਉਂਦੇ ਨੂੰ।
ਹਾਂਜੀ ਹਾਂ
ਉੱਨੀ ਸੌ ਚੁਹੱਤਰ ਦੇ ਵਿੱਚ ਇਹਦਾ ਮਾਡਲ ਆਇਆ ਸੀ ਪਹਿਲਾਂ, ਹੁਣ ਆ ਗਿਆ ਦੋ ਹਜ਼ਾਰ ਚੌਵੀ, ਪੰਜਾਹ ਸਾਲ ਹੋ ਗਏ।
ਹਾਂ ਹਾਂ ਚੌਵੀ
ਤਾਂ ਕਰਕੇ ਇਹਨਾਂ ਨੇ ਗੋਲਡਨ ਜੁਬਲੀ ਕੁਛ ਇਦਾਂ ਦਾ ਮਨਾਇਆ ਏ, ਉਹਦੇ ਕਰਕੇ ਇਹਨਾਂ ਨੇ ਦੋ ਸੌ ਟਰੈਕਟਰ ਬਣਾਇਆ ਸੀਗਾ ਇਹ।
ਮਨਾਇਆ ਤਾਂ ਕਰਕੇ ਨਾ ਇਹ। ਅੱਛਾ,
ਠੀਕ ਹੈ ਜੀ, ਇਹਨਾਂ ਨੇ ਦੋ ਸੌ ਟਰੈਕਟਰ ਬਣਾਏ ਸੀ ਇਦਾਂ ਦੇ, ਮਤਲਬ ਕਿ ਗੋਲਡਨ ਕਲਰ ਦੇ ਵਿੱਚ।
ਹੂੰ, ਗੋਲਡਨ ਕਲਰ ਦਾ ਨਾ।
ਹਰੇਕ ਡੀਲਰ ਨੂੰ ਮੇਰੇ ਹਿਸਾਬ ਨਾਲ ਦੋ ਦੋ, ਪਤਾ ਨਹੀਂ ਤਿੰਨ ਤਿੰਨ ਟਰੈਕਟਰ ਇਹਨਾਂ ਨੇ ਦਿੱਤੇ ਆ ਵੀ ਲੈਣੇ ਲੈਣੇ ਆ, ਕੰਪਲਸਰੀ ਆ।
ਹਾਂ, ਉਹ ਠੀਕ।
ਉਹ ਚੀਜ਼ ਆ ਇਹ ਬਾਈ। ਠੀਕ ਹੈ ਜੀ, ਇਹ ਪੱਕੇ ਤੌਰ ਤੇ ਨਹੀਂ ਆਉਣੇ ਹੈਗੇ।
ਇਹ ਯਾਰ ਇੱਕ ਚੀਜ਼ ਆ, ਜੇ ਗੋਲਡਨ ਜੁਬਲੀ ਮਨਾਇਆ, ਟਰੈਕਟਰ ਬਣਾਇਆ ਤਾਂ ਕੁਛ ਖਾਸ ਵੀ ਹੋਊਗਾ ਮਾੜਾ ਮੋਟਾ ਫਰਕ ਹੈ ਨਾ।
ਇਹ ਖਾਸ ਤਾਂ ਕੁਛ ਨਹੀਂ, ਸਟਿੱਕਰੇ ਲਾਏ ਆ।
ਉਹ ਉਹੀ ਚੀਜ਼ ਆ, ਸਟਿੱਕਰੇ ਲਾਏ ਆ।
ਹੂੰ, ਸਟਿੱਕਰੇ ਲਾਏ ਨੇ ਤੇ ਬਾਈ ਇਹ ਪਰਮਾਨੈਂਟ ਨਹੀਂ ਆਉਣੇ ਬਾਈ ਇਹ।
ਅੱਛਾ ਠੀਕ ਹੈ।
ਜੇ ਕੰਪਨੀ ਨੂੰ ਲੱਗਿਆ ਵਧੀਆ ਰਿਸਪੌਂਸ ਤਾਂ ਬਾਈ ਹੋ ਸਕਦਾ ਸ਼ਾਇਦ ਬਣਾਈ ਵੀ ਜਾਣ।
ਨਹੀਂ ਨਹੀਂ, ਜੇ ਤੇ ਪਰਮਾਨੈਂਟ ਨਹੀਂ ਵਾ, ਉਹਦੇ ਤੇ ਹੀ ਬਣਾਏ ਆ ਇਹ।
ਅੱਛਾ, ਠੀਕ ਆ,
ਹਾਂ, ਇਹ ਮੈਨੂੰ ਲੱਗਦਾ ਮਹਿੰਦਰ ਸਿੰਘ ਧੋਨੀ ਦਾ ਜਨਮ ਦਿਨ ਮਨਾਇਆ ਇਹਨਾਂ ਨੇ, ਟਰੈਕਟਰ ਦਾ ਕਦੋਂ ਮਨਾਇਆ? ਦੇਖ ਐਮ ਐਸ ਧੋਨੀ।
ਠੀਕ ਆ।
ਇਹ ਬਾਈ ਜੱਗੂ ਬਾਈ ਇੱਕ ਗੱਲ ਆ, ਮੰਨ ਲਾ ਤੁਸੀਂ ਇਹਨਾਂ ਨੇ ਬਾਈ ਇਹਨਾਂ ਨੂੰ ਚੁਹੱਤਰ ਤੋਂ ਬਣਾਉਂਦੇ ਆ, ਪੰਜਾਹ ਸਾਲ ਹੋ ਗਏ ਹਨਾ।
ਹਾਂਜੀ, ਪੰਜਾਹ ਸਾਲ ਹੋ ਗਏ। ਹਾਂ,
ਇਹਨਾਂ ਨੇ ਆਪਣਾ ਮਨਾ ਲਿਆ ਸਿਲਵਰ ਜੁਬਲੀ ਜੋ ਬਣਾਉਣਾ ਹਨਾ, ਸੈਲੀਬ੍ਰੇਟਿੰਗ ਪੰਜਾਹ ਇਅਰਸ ਹਨਾ।
ਬਿਲ ਸੈਲੀਬ੍ਰੇਟਿੰਗ। ਹਾਂ
ਤੇ ਬਾਈ ਇਹਨਾਂ ਨੇ ਜਿਹੜਾ ਆਹ ਚੀਜ਼ ਆ, ਇਹ ਐਮ ਐਸ ਧੋਨੀ ਲਿਖਿਆ ਆ, ਇਹ ਮੈਨੂੰ ਲੱਗਦਾ ਆਪਣਾ ਜਨਮ ਦਿਨ ਨਹੀਂ ਮਨਾਇਆ, ਮੈਨੂੰ ਲੱਗਦਾ ਮਹਿੰਦਰ ਸਿੰਘ ਧੋਨੀ ਦਾ ਹੀ ਮਨਾਤਾ ਇਹਨਾਂ ਨੇ ਹਨਾ।
ਹਾਂਜੀ। ਨਹੀਂ ਨਹੀਂ, ਮਹਿੰਦਰ ਸਿੰਘ ਧੋਨੀ ਨਾਲ ਤਾਂ ਇਹਨਾਂ ਨੇ ਉਹ ਕਰਿਆ ਹੋਇਆ ਯਾਰ, ਜਿੱਕਣਾ ਕਹਿ ਨਹੀਂ ਦਿੰਦੇ ਵੀ।
ਯਾਰ ਇੱਕ ਗੱਲ ਆ, ਆਪਣੀ ਪੰਜਾਬ ਦੀ ਇਹ ਉਹ ਆ ਕੰਪਨੀ ਆ ਹਨਾ।
ਹਾਂ ਹਾਂ ਹਾਂ
ਤੇ ਬਾਈ ਇੱਕ ਗੱਲ ਉਹਦਾ ਵੀ ਜ਼ੋਰ ਮਾਰਦਾ ਯੁਵਰਾਜ ਸਿੰਘ ਰਹਿ ਗਿਆ ਵਿਚਾਰਾ ਦੋਏ ਵਰਲਡ ਕੱਪਾਂ 'ਚ ਹਨਾ, ਲਿਖਤਾ ਇਹਨਾਂ ਨੇ ਧੋਨੀ ਹਨਾ, ਵੀ ਪੰਜਾਬ ਦੀ ਏਜੰਸੀ ਆ ਵੀ ਤੁਸੀਂ ਯੁਵਰਾਜ ਸਿੰਘ ਲਿਖੋ ਹਨਾ, ਤੇ ਉਹ ਫਿਰ ਜ਼ਿਆਦਾ ਜੱਚਣਾ ਸੀ ਨਾ ਬਾਈ, ਝੋਟੇ ਦੇ ਉੱਤੇ ਝੋਟੇ ਦਾ ਨਾਂ ਯਾਰ ਜ਼ਿਆਦਾ ਜੱਚਦਾ ਹਨਾ।
ਹਾਂ ਹਾਂ। ਚੱਲ ਕੋਈ ਗੱਲ ਨਹੀਂ। ਹਾਂ, ਉਹ ਤਾਂ ਹੈ। ਠੀਕ ਹੈ, ਤੂੰ ਮੈਨੂੰ ਲੱਗਦਾ ਫਿਰ ਵੱਧ ਫੈਨ ਯੁਵਰਾਜ ਦਾ ਬਾਈ।
ਹਾਂ, ਨਹੀਂ ਫਾਇਰ ਕੀ ਦੁਨੀਆ ਫੈਨ ਆ ਬਾਈ, ਵਰਲਡ ਕੱਪ ਜਿਤਾਈ ਉਹਨੇ ਆ, ਨਹੀਂ ਮੁੜ ਕੇ ਫਿਰ ਕਿਹੜਾ ਵਰਲਡ ਕੱਪ ਜਿੱਤ ਲਿਆ, ਟੀ ਟਵੰਟੀ ਜਿੱਤਿਆ ਇੱਕ ਮਸੀਂ।
ਨਾ ਗੱਲ ਤਾਂ ਸਹੀ ਆ, ਗੱਲ ਤਾਂ ਲਾਡੀ ਤੇਰੀ ਠੀਕ ਆ, ਮੰਨਣੇ ਵਾਲੀ ਆ ਵੀਰੇ।
ਹਾਂ, ਤੇ ਪੂਰਾ ਬਾਈ ਮੇਨ ਮੇਰੀ ਗੱਲ ਸੁਣ, ਬੈਸਟ ਉਹ ਮਤਲਬ ਪਲੇਅਰ ਨਿਕਲਿਆ ਉਹ ਟੂਰਨਾਮੈਂਟ ਦੋਹੇ ਵਰਲਡ ਕੱਪਾਂ 'ਚੋਂ ਹਨਾ, ਮੈਨ ਆਫ the tournament ਨਿਕਲਿਆ ਸੀਗਾ ਉਹ, ਤੇ ਜ਼ੋਰ ਉਹਨੀ ਮਾਰਿਆ ਮੇਰੇ ਹਿਸਾਬ ਨਾਲ।
ਹੂੰ, ਠੀਕ। ਹੂੰ, ਬਿਲਕੁਲ ਬਿਲਕੁਲ, ਗੱਲ ਤਾਂ ਸਹੀ ਆ ਬਾਈ, ਠੀਕ ਆ
ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਬਾਈ ਜਿੰਨੇ ਵੀ ਕ੍ਰਿਕਟ ਪ੍ਰੇਮੀ ਆਪਣੀ ਵੀਡੀਓ ਦੇਖਦੇ ਨੇ ਵੀ ਇੱਥੇ ਯੁਵਰਾਜ ਸਿੰਘ ਝੋਟੇ ਦਾ ਨਾਮ ਹੋਣਾ ਚਾਹੀਦਾ ਜੀ ਧੋਨੀ ਦੀ ਜਗ੍ਹਾ ਤੇ।
ਬਿਲਕੁਲ। ਫੇਰ ਗਾਉਣਾ ਗੱਲ ਹੋਰ ਹੋਣੀ ਤੀ।
ਹਾਂ, ਫਿਰ ਗੱਲ ਕੋਈ ਹੋਰ ਹੋਣੀ ਸੀਗੀ।
ਗੱਲ ਤਾਂ ਸਹੀ ਆ ਬਾਈ।
ਹੂੰ,
ਚੱਲ ਇਹਦਾ ਇਹਦਾ ਆਪਣੇ ਪੰਜਾਬ ਦੇ ਪਲੇਅਰ ਹੋਰ ਬਹੁਤ ਸੋਹਣਾ ਖੇਡਦੇ ਸੀ ਗੱਲ ਲਾਡੀ ਵੀਰ, ਹਨਾ?
ਬਹੁਤ ਸੋਹਣਾ ਖੇਡਦੇ ਪੰਜਾਬੀਆਂ ਨੂੰ ਅੱਗੇ ਨਹੀਂ ਨਾ ਜਾਣ ਦਿੰਦੇ ਵੀਰੇ।
ਲਾਡੀ ਵੀਰ, ਇੱਕ ਗੱਲ ਹੋਰ ਮੈਂ ਆਪਣਾ ਦੱਸ ਦਈਏ ਵੀ ਜਿਹੜੀ ਇਹ ਹੁਣ ਸਬਸਿਡੀ ਭਰੀ ਹੈ ਇਕੱਲੀ ਟਰੈਕਟਰਾਂ ਤੇ ਕਿ ਹੋਰ ਚੀਜ਼ਾਂ ਤੇ ਵੀ ਭਰ ਹੋ ਰਹੀ ਆ?
ਹੋਰ ਚੀਜ਼ਾਂ ਦੇ ਵੀ ਆ ਬਾਈ ਕਾਫੀ ਸਾਰੀ, ਮੰਨ ਲਓ ਤਕਰੀਬਨ ਸਾਰੇ ਇੰਪਲੀਮੈਂਟ ਸੀਗੇ ਬਾਈ।
ਅੱਛਾ, ਸੁਪਰ ਸੀਡਰ ਵਗੈਰਾ ਵੀ, ਰੋਟਾਵੇਟਰ ਹੈ।
ਹਾਂ, ਸੁਪਰ ਸੀਡਰ ਵਗੈਰਾ ਸਾਰਾ ਕੁਝ, ਰੂਟਾਵੇਟਰ ਸਾਰਾ ਕੁਝ ਸੀਗਾ ਬਾਈ ਉਹਦੇ ਵਿੱਚ।
ਅੱਛਾ, ਜਿਹੜੇ ਤੇ ਮਰਜ਼ੀ ਭਰ ਸਕਦੇ ਤੇ।
ਹਾਂ, ਜਿਹਦੇ ਮਰਜ਼ੀ ਭਰ ਸਕਦੇ ਤੁਸੀਂ।
ਠੀਕ ਆ ਬਾਈ, ਠੀਕ ਆ, ਓਕੇ।
ਹੂੰ
ਤੇ ਬਾਈ ਸਾਡੀ ਤਾਂ ਮਤਲਬ ਕਿ ਲਾਡੀ ਜਿਹੜੀ ਆਪਾਂ ਨੇ ਪਹਿਲਾਂ ਭਰੀਆਂ ਸੀਗੀਆਂ ਬਾਈ ਤੀਹ ਲੱਖ ਵਾਲੀਆਂ, ਉਹਦੇ ਵਿੱਚ ਕਈ ਬੰਦਿਆਂ ਦੇ ਥੱਲੇ ਕਮੈਂਟ ਆਏ, ਕਹਿੰਦਾ ਬਾਈ ਅਸੀਂ ਤੁਹਾਡੇ ਕਹਿਣ ਤੇ ਸਬਸਿਡੀਆਂ ਭਰਤੀਆਂ ਤੀਹ ਲੱਖ ਵਾਲੀਆਂ, ਵੀ ਹੁਣ ਉਹਦੇ ਵਿੱਚ ਵੀ ਸ਼ਰਤਾਂ ਐ ਰੱਖਦੇ ਆ ਵੀ।
ਹਾਂਜੀ ਹਾਂ,
ਮੈਂ ਕਿਹਾ ਬਾਈ ਉਹ ਚੀਜ਼ ਦਾ ਆਪਾਂ ਨੂੰ ਠੀਕ ਨਹੀਂ, ਉਹ ਚੀਜ਼ ਬਾਅਦ ਚ ਪਤਾ ਲੱਗੀ ਆ।
ਦੇਖ ਵੀਰੇ ਮੇਰੀ ਗੱਲ ਸੁਣ, ਆਪਾਂ ਨੂੰ ਯਾਰ ਪਤਾ ਹੀ ਨਹੀਂ ਹੈਗਾ ਵੀ ਕੀ ਆ। ਹੁਣ ਦੇਖੋ ਬਾਈ ਇਹ ਜੱਗੂ ਇੱਕ ਮਿੰਟ, ਆਪਾਂ ਹੁਣ ਗੱਲ ਦੱਸਦੇ ਆ।
ਹਾਂਜੀ
ਜੇ ਤਾਂ ਬਾਈ ਆਪਾਂ ਸਬਸਿਡੀਆਂ ਦਾ ਨਾਂ ਦੱਸੀਏ ਹਨਾ, ਲੇਟ ਹੋ ਗਏ ਹਨਾ ਜਿਵੇਂ ਆਪਾਂ, ਫਿਰ ਵੀ ਚਲੋ ਕਈ ਫਿਰ ਵੀ ਕਹਿਣਾ ਹੀ ਕਹਿਣਾ ਵੀ ਯਾਰ ਤੁਸੀਂ ਕਿਹੜਾ ਦੱਸਤਾ ਐਂ ਕਰਤਾ।
ਹਾਂ ਬਿਲਕੁਲ ਸਹੀ ਗੱਲ ਹੈ ਜੀ।
ਜੇ ਆਪਾਂ ਦੱਸਤੇ ਤੇ ਉਹਦੇ ਵਿੱਚ ਕੁਛ ਬਾਅਦ ਚ ਉਹਦਾ ਯਾਰ ਬਾਅਦ ਦੇ ਵਿੱਚ ਹੋਇਆ ਨਾ, ਪਹਿਲਾਂ ਤਾਂ ਆਪਾਂ ਨੂੰ ਵੀ ਨਹੀਂ ਸੀ ਪਤਾ ਵੀ ਕੀ ਚੱਕਰ ਆ।
ਉਹ ਚੀਜ਼ਾਂ ਬਾਈ ਜਿਹੜੀ ਕਹਿੰਦੇ ਆ ਵੀ ਪੰਦਰਾਂ, ਉਹ ਚੀਜ਼ਾਂ ਸਾਨੂੰ ਵੀ ਬਾਅਦ ਚ ਪਤਾ ਲੱਗੀਆਂ ਬਾਈ ਜੀ।
ਹਾਂ, ਹੁਣ ਇਹ ਹੁਣ ਮੌਕੇ ਤੇ ਸਰਕਾਰ ਪਤਾ ਨਹੀਂ ਕਿ ਹਜੇ ਤੱਕ ਪੋਰਟਲ ਨਹੀਂ ਚੱਲੀ ਯਾਰ ਹਨਾ, ਸੈਸ਼ਨ ਲੈਟਰ ਨਹੀਂ ਨਿਕਲ ਰਹੇ, ਉਹਦੇ ਵਿੱਚ ਆਪਣਾ ਕਸੂਰ ਥੋੜੀ ਆ ਯਾਰ।
ਹਾਂ ਗੱਲ ਤਾਂ ਸਹੀ ਹੈ ਬਾਈ, ਨਹੀਂ ਚੱਲੀ, ਸਹੀ ਗੱਲ ਹੈ। ਹਾਂਜੀ ਹਾਂ ਲਾਡੀ ਇੱਕ ਮਿੰਟ। ਤੇ ਲੋ ਬਾਈ ਇੱਕ ਵਾਰ ਤੁਹਾਨੂੰ ਆਪਾਂ ਨੇ ਹੁਣ ਲਾਈਵ ਭਰ ਕੇ ਦਿਖਾਉਣੀ ਸਬਸਿਡੀ ਵੀ ਕਿੱਦਾਂ ਭਰ ਹੋਣੀ ਆ। ਤੇ ਜੇ ਤੁਸੀਂ ਆਪ ਵੀ ਭਰਨੀ, ਤੁਸੀਂ ਆਪ ਵੀ ਭਰ ਸਕਦੇ ਆ ਬਾਈ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈਗੀ। ਆਹ ਦੇਖ ਲਓ, ਬਾਕੀ ਤੁਹਾਨੂੰ ਲਾਡੀ ਬਾਈ ਦੱਸੂਗਾ।
ਇਹ ਜੱਗੂ ਬਾਈ ਆਪਾਂ ਆਈਡੀ ਬਣਾ ਲਈ ਸੀ ਸਾਰੇ ਆਧਾਰ ਕਾਰਡ ਲਿੰਕ ਕਰ ਕੁਰ ਕੇ, ਹੁਣ ਆਪਾਂ ਅਪਲਾਈ ਕਰਨਾ।
ਠੀਕ ਠੀਕ ਹੈ ਜੀ।
ਇਹ ਜਿਹੜੀ ਆਹ ਵਾਲੀ ਹੁੰਦੀ ਆ ਨਾ, ਕਈ ਬੰਦੇ ਕੀ ਜਾਂਦੇ ਵੀ ਯਾਰ ਅਸੀਂ ਸੁਪਰ ਸੀਡਰ ਲਿਆ ਆ, ਇਹ ਸੀ ਆਰ ਐਮ ਹੁੰਦੀ ਆ ਸੈਂਟਰ ਦੀ, ਜੇ ਇਹ 'ਚ ਸੁਪਰ ਸੀਡਰ ਲਿਆ ਆ ਤਾਂ ਤੁਹਾਨੂੰ ਸਬਸਿਡੀ ਮਿਲ ਜਾਣੀ ਆ ਸਵੈਮ 'ਚ, ਉਹਦੇ ਨਾਲ ਇਹਦਾ ਕੋਈ ਲਿੰਕ ਨਹੀਂ।
ਹਾਂਜੀ ਠੀਕ ਹੈ ਜੀ।
ਹੁਣ ਆਪਾਂ ਅਪਲਾਈ ਕਰ ਦੇਣਾ ਸਵੈਮ 'ਚ, ਆਹ ਦੇਖੋ ਅਪਲਾਈ ਹੋ ਗਿਆ।
ਠੀਕ ਹੈ ਜੀ। ਠੀਕ ਹੈ, ਓਕੇ ਜੀ।
ਉਹ ਤੋਂ ਬਾਅਦ ਜਦ ਉਹਦੇ ਗਰੁੱਪ 'ਤੇ ਆਉਂਦੇ ਆ, ਜੇ ਤੁਸੀਂ ਇੰਡੀਵਿਜੂਅਲ ਫਾਰਮਰ 'ਤੇ ਕਰੋਗੇ ਤਾਂ ਤੁਸੀਂ ਇੱਕ ਇੰਪਲੀਮੈਂਟ ਲੈ ਸਕਦੇ ਆ ਇੱਕ ਬੰਦੇ ਦੇ ਨਾਂ 'ਤੇ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਸੀਂ ਸੀ ਐਚ ਸੀ 'ਤੇ ਕਰੋਗੇ ਤਾਂ ਤੁਸੀਂ ਜ਼ਿਆਦਾ ਇੰਪਲੀਮੈਂਟ ਲੈ ਸਕਦੇ ਆ ਇੱਕ ਬੰਦੇ ਦੇ ਨਾਂ 'ਤੇ।
ਸੀ ਐਚ ਸੀ ਤੇ
ਹੁਣ ਆਪਾਂ ਇਹਨੂੰ ਸੀ ਐਚ ਸੀ 'ਤੇ ਓਕੇ ਕਰ ਦੇਣਾ, ਟਰੈਕਟਰ ਤੁਹਾਨੂੰ ਸੀ ਐਚ ਸੀ 'ਤੇ ਹੀ ਮਿਲਣਾ।
ਠੀਕ ਹੈ ਜੀ। ਓਕੇ, ਸੀ ਐਚ ਸੀ ਤੇ ਮਿਲਣਾ, ਠੀਕ ਹੈ।
ਤੇ ਇੱਧਰ ਉਹ ਤੋਂ ਬਾਅਦ ਇੱਧਰ ਆ ਜਾਣੀ ਆ ਸਿਲੈਕਟ ਇਨਵੈਸਟਮੈਂਟ।
ਠੀਕ ਹੈ ਜੀ।
ਇਹਦੇ ਉੱਤੇ ਜਾ ਕੇ ਤੁਸੀਂ ਜਿੰਨੇ ਦਾ ਤੁਸੀਂ ਇੰਪਲੀਮੈਂਟ ਲੈਣੇ, ਆਪਾਂ ਜਿਵੇਂ ਟਰੈਕਟਰ ਦਸ ਲੱਖ ਚ ਆ ਜਾਣਾ, ਆਪਾਂ ਦਸ ਲੱਖ ਤੋਂ ਓਕੇ ਕਰਤਾ।
ਦਸ ਲੱਖ, ਦਸ ਲੱਖ ਤੇ ਓਕੇ ਕਰਤਾ ਜੀ।
ਹਾਂ, ਹੁਣ ਇਹ ਸਰਚਿੰਗ ਚੱਲ ਰਹੀ ਆ।
ਠੀਕ ਹੈ ਜੀ।
ਇਹ ਤੋਂ ਬਾਅਦ ਜੱਗੂ ਇਹਨੇ ਫਰਦ ਮੰਗਣੀ ਆ ਜਾਂ ਟਰੈਕਟਰ ਦੀ ਕਾਪੀ ਵੀ ਮੰਗਦੀ ਹੁੰਦੀ ਆ।
ਫਰਦ, ਠੀਕ ਹੈ ਜੀ।
ਹਾਂ, ਹੁਣ ਇਹਨੇ ਫਰਦ ਮੰਗ ਲਈ, ਹੁਣ ਆਪਾਂ ਇਹਦੇ ਨਾਲ ਇਹਨੂੰ ਫਰਦ ਲਾਵਾਂਗੇ ਹਨਾ,
ਓਕੇ ਜੀ। ਉਰੇ ਬਾਈ ਫਰਦ ਆਪਾਂ ਨੇ ਉਹਦੀ ਲਾਉਣੀ ਹੈ ਜਿਹਦੇ ਨਾਮ ਤੇ ਟਰੈਕਟਰ ਲੈਣਾ ਤਾਂ,
ਜਿਹਦੇ ਨਾਂ ਤੇ, ਹਾਂ ਜਿਹਦੇ ਨਾਂ ਤੇ ਸਬਸਿਡੀ ਹੋਈ ਨਾ
ਤੇ ਬਾਈ ਉਹਦੇ ਨਾਮ ਤੇ ਜ਼ਮੀਨ ਵੀ ਚਾਹੀਦੀ ਆ।
ਉਹਦੇ ਨਾਂ ਤੇ ਜ਼ਮੀਨ ਵੀ ਚਾਹੀਦੀ।
ਫਰਦ ਦਾ ਬਾਈ ਪੀ ਡੀ ਐਫ ਲੱਗਣਾ ਨਾ,
P D F P D F ਲੱਗਣਾ ਬਾਈ,
ਪੀ ਡੀ ਐਫ ਬਾਈ ਨੇ ਬਣਾਇਆ ਵਾ।
ਬਣਾਇਆ ਬਾਈ ਪੀ ਡੀ ਐਫ ਤਾਂ।
ਠੀਕ ਆ।
ਤੇ ਹੁਣ ਮੈਂ ਦੇਖਦਾ ਪੀ ਡੀ ਐਫ ਜਾ ਕੇ ਆਪਾਂ ਇੱਧਰ ਲਾ ਲੈਣਾ ਬਾਈ।
ਲਓ ਜੀ ਬਾਈ ਪੀ ਡੀ ਐਫ ਲੱਗਣਾ ਬਾਈ ਨਾਲ।
ਹਾਂ, ਆ ਉਧਰ ਸੇਵ ਕਰ ਲਈ ਜੱਗੂ ਬਾਈ।
ਠੀਕ ਹੈ ਜੀ।
ਤੇ ਹੁਣ ਆਪਾਂ ਇੱਧਰ ਆਏ ਨਾ, ਇੱਥੋਂ ਜਾ ਕੇ ਆ ਇੱਥੇ ਫਰਦ ਆਪਾਂ ਲਾ ਲੈਣੀ ਆ, ਚੱਕ ਲਈ ਫਰਦ, ਇਹ ਤੈਂ ਬਣਾ ਕੇ ਭੇਜੀ ਆ ਨਾ, ਇਹਨੂੰ ਓਕੇ ਕਰਤਾ।
ਠੀਕ ਹੈ ਜੀ। ਓਕੇ ਜੀ।
ਹੁਣ ਫਰਦ ਅਪਲੋਡ ਹੋ ਜਾਣੀ ਆ ਇੱਥੇ ਆ ਪੀ ਡੀ ਐਫ।
ਫਰਦ ਦਾ ਬਾਈ ਪੀ ਡੀ ਐਫ ਲਾਉਣਾ, ਇਹ ਗੱਲ ਧਿਆਨ ਰੱਖਣਾ।
ਹਾਂ, ਫੋਟੋ ਨਹੀਂ ਲੱਗਣੀ ਆ।
ਲੱਗਣਾ ਵੀ ਪੀ ਡੀ ਐਫ ਇਹ 'ਚ।
ਲਾ ਕੇ ਹੁਣ ਫਰਦ ਆ ਬਾਈ, ਸਾਰੇ ਇੰਪਲੀਮੈਂਟ ਨਿਕਲੇ ਆ ਇਹਦੇ,
ਹਾਂਜੀ। ਆ ਦੇਖ ਲਓ ਬਾਈ ਸਾਰੇ ਜਿਹੜੀ ਜਿਹੜੀ ਚੀਜ਼ਾਂ ਦੇ ਸਬਸਿਡੀ ਆ, ਸੁਪਰ ਸੀਡਰ ਤੇ।
ਆ ਸਾਰਿਆਂ ਦੇ ਇੰਪਲੀਮੈਂਟ ਨਿਕਲੇ ਆ ਇਹਦੇ, ਲੇਜ਼ਰ ਕਰਾ ਹੋ ਗਿਆ ਸਾਰਾ, ਜਾਣੀ ਕਿ ਸੰਦੇ ਇਹਦੇ ਵਿੱਚ ਹੈਗੇ ਨੇ ਆ ਦੇਖ ਲਓ।
ਠੀਕ ਹੈ ਬਾਈ। ਓਕੇ।
ਆ ਲਓ, ਸਾਰੇ ਹੁੰਦੇ ਨੇ। ਹੁਣ ਆਪਾਂ ਟਰੈਕਟਰ ਤੇ ਭਰਨੀ ਹੈ ਬਾਈ,
ਹੁਣ ਆਪਾਂ ਉਰੇ ਬਾਈ ਟਰੈਕਟਰ ਤੇ ਭਰਨੀ ਆ।
ਹੁਣ ਆਹ ਦੇਖੀ ਚੱਲੋ। ਹੁਣ ਆਪਾਂ ਟਰੈਕਟਰ ਦਾ ਵੀ ਸਮਝਾ ਦਈਏ, ਕਈ ਬਾਈ ਟਰੈਕਟਰ ਵੀ ਪੁੱਛਦੇ ਆ ਹਨਾ, ਉਹਦੇ ਬਾਰੇ ਆਪਾਂ ਸਮਝਾ ਦਈਏ, ਕਿਉਂਕਿ ਤਿੰਨ ਥ੍ਰੀ ਵੀਲ ਆ, ਤਿੰਨ ਫੋਰ ਵੀਲ ਆ ਹਨਾ, ਲਿਮਟ ਦੇ ਵਿੱਚ ਟਰੈਕਟਰ ਦਿੱਤੇ ਹੋਏ ਨੇ।
ਹਾਂ ਹਾਂ ਹਾਂ, ਠੀਕ ਆ।
ਤੇ ਆਪਾਂ ਹੁਣ ਤੁਹਾਨੂੰ ਦੱਸ ਦਿੰਦੇ, ਸਬਸਿਡੀਆਂ ਬਹੁਤ ਜ਼ਿਆਦਾ ਨੇ, ਦੇਖ ਲਾ, ਸਭ ਚ ਐਂਡ ਟਰੈਕਟਰ ਆ।
ਸਭ ਤੇ ਸਭ ਤੇ ਐਂਡ ਦੇ ਵਿੱਚ ਜਾ ਕੇ ਆ ਬਾਈ। ਇੰਨੀਆਂ ਮਸ਼ੀਨਾਂ ਬਾਈ ਆਪਾਂ ਨੂੰ ਵੀ ਨਹੀਂ ਪਤਾ ਵੀ ਕਿਹੜੀ ਕਿਹੜੀ ਮਸ਼ੀਨ ਆ।
ਕਿਹੜੀ ਕਿਹੜੀ ਹੈ ਜੀ, ਤਕਰੀਬਨ ਸਾਰੀਆਂ ਮਸ਼ੀਨਾਂ ਨੇ, ਇੱਕ ਟਰਾਲੀਆਂ ਟਰੂਲੀਆਂ ਵਗੈਰਾ ਨੂੰ ਛੱਡ ਕੇ।
ਠੀਕ ਆ
ਇੱਕ ਟਰੱਕ ਟਰਾਲੀ ਹੈਗੀ ਆ, ਪਤਾ ਨਹੀਂ ਸਾਲੀ ਉਹੀ ਟਰਾਲੀ ਆ ਉਹ।
ਡੈਡੀ। ਬਾਈ ਉਹ ਤੇ ਵੀ ਭਰ ਹੋ ਰਹੀ ਜਿਹੜਾ ਆਪਣਾ ਸੋਲਰ ਵਾਲਾ ਲੱਗਦਾ,
ਹਾਂ, ਸੋਲਰ ਪੈਨਲ ਸਾਰੇ ਤੇ ਕਾਸੇ ਤੇ ਆ।
ਉਹ ਤੇ ਵੀ ਆ।
ਹਾਂ, ਹੁਣ ਆ ਟਰੈਕਟਰ ਆ ਗਿਆ ਜੱਗੂ ਬਾਈ, ਹੁਣ ਇਹਨੂੰ ਦੇਖ, ਇੱਥੇ ਤੇ ਤਿੰਨ ਤਾਂ ਲਿਖੇ ਆ ਟੂ ਵੀਲ, ਤਿੰਨ ਲਿਖੇ ਆ ਫੋਰ ਵੀਲ ਹਨਾ।
ਹੂੰ, ਫੋਰ ਵੀਲ, ਹਾਂਜੀ,
ਸਭ ਤੋਂ ਪਹਿਲਾਂ ਜਿਹੜਾ ਲਿਖਿਆ ਆ ਟਰੈਕਟਰ ਫੋਰ ਵੀਲ ਅੱਠ ਤੋਂ ਵੀਹ ਐਚ ਪੀ ਦਾ, ਇਹ ਪੀ ਟੀ ਓ ਦੇ ਐਚ ਪੀ ਦੇ ਹਿਸਾਬ ਨਾਲ ਆ ਵੀ ਜਿਹਦੀ ਵੀਹ ਐਚ ਵੀਹ ਹਾਰਸ ਪਾਵਰ ਤੱਕ ਪੀ ਟੀ ਓ ਚਾਹੀਦੀ ਆ ਪਹਿਲਾਂ ਟਰੈਕਟਰ ਲੈਣ ਨੂੰ।
ਅੱਠ ਤੋਂ ਵੀਹ P T O H P, ਠੀਕ ਆ।
ਉਹ ਤੋਂ ਬਾਅਦ ਦੂਜਾ ਆ ਜਾਂਦਾ ਵੀਹ ਤੋਂ ਚਾਲੀ ਵਾਲਾ ਹਨਾ, ਚਾਲੀ ਹਾਰਸ ਪਾਵਰ ਤੱਕ ਆਪਾਂ ਲੈ ਸਕਦੇ ਆ।
ਵੀਹ ਤੋਂ ਚਾਲੀ, ਬਿਲਕੁਲ ਬਿਲਕੁਲ
ਆਪਾਂ ਕਰਨਾ ਸਿਲੈਕਟ ਤੀਜਾ ਵਾਲਾ, ਕਿਉਂਕਿ ਆਪਾਂ ਵੱਡੀ ਪਾਵਰ ਸਾਰਿਆਂ ਨੂੰ ਵੱਡੀ ਓ ਚੱਲਦੀ ਆ।
ਬਿਲਕੁਲ ਜੀ।
ਚਾਲੀ ਤੋਂ ਸੱਤਰ ਐਚ ਪੀ ਆ, ਚਾਲੀ ਐਚ ਪੀ ਤੇ ਲਓ ਸੱਤਰ ਐਚ ਪੀ ਤੱਕ ਜਿਹੜਾ ਮਰਜ਼ੀ ਪੀ ਟੀ ਓ ਟਰੈਕਟਰ ਲੈ ਲਓ।
ਠੀਕ ਆ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ,
ਚਾਲੀ ਤੋਂ ਤਾਂ ਉੱਤੇ ਹੀ ਹੁੰਦੇ ਨੇ ਸਾਰੇ, ਸੱਤਰ ਤੋਂ ਸੱਤਰ ਐਚ ਪੀ ਦੀ ਕੋਈ ਪੀ ਟੀ ਓ ਹੈ ਨਹੀਂ ਹੈ ਨਾ, ਆਪਾਂ ਲੈਂਦੇ ਨਹੀਂ।
ਸਹੀ ਗੱਲ ਹੈ ਜੀ।
ਇਹ ਤਿੰਨੇ ਟਰੈਕਟਰ ਆਹੀ ਸੇਮ ਤਿੰਨੇ ਫੋਰ ਵੀਲ ਚ ਹੋਣਗੇ, ਟੂ ਵੀਲ ਚ ਵੀ ਮਿਲ ਜਾਣਗੇ, ਫੋਰ ਵੀਲ ਚ ਵੀ ਮਿਲ ਜਾਣਗੇ।
ਠੀਕ ਆ, ਠੀਕ ਹੈ ਜੀ,
ਹੁਣ ਆਪਾਂ ਸਾਰਿਆਂ ਨਾਲੋਂ ਥੱਲੇ ਵਾਲੇ ਚ ਕਰਾਂਗੇ, ਕਿਉਂਕਿ ਆਪਾਂ ਨੂੰ ਛੋਟੀ ਪਾਵਰ ਚਾਹੀਦੀ ਨਹੀਂ।
ਠੀਕ ਹੈ ਜੀ। ਚਾਹੀਦੇ ਨੇ
ਜੇ ਫੋਰ ਵੀਲ ਆਪਾਂ ਲੈਣਾ ਤਾਂ ਸਭ ਤੋਂ ਥੱਲੇ ਵਾਲੇ ਚ, ਹਾਂ, ਜੇ ਆਪਾਂ ਟੂ ਵੀਲ ਲੈਣਾ ਤਾਂ ਆਪਣੇ ਕੋਲੋਂ ਤੀਜੇ ਨੰਬਰ ਵਾਲੇ ਚ।
ਚਾਲੀ ਤੋਂ ਸੱਤਰ, ਤੀਜੇ ਨੰਬਰ 'ਤੇ, ਠੀਕ ਆ।
ਠੀਕ ਆ, ਇਹ ਆਪਾਂ ਹੁਣ ਸਿਲੈਕਟ ਕਰਤੇ ਆ। ਹੁਣ ਦੇਖੀ ਆਪਾਂ ਹੁਣ ਦਸ ਲੱਖ ਦੀ ਇਨਵੈਸਟਮੈਂਟ ਕਰੀ ਸੀ, ਦਸ ਲੱਖ ਪੂਰਾ ਹੋ ਗਿਆ, ਜਮਾਂ ਦਾ ਆਪਸ਼ਨ ਆ ਗਿਆ।
ਮਸ਼ੀਨ ਅਵੇਲੇਬਲ ਦਸ ਲੱਖ ਆ ਗਿਆ ਜੀ, ਆ ਗਿਆ ਜੀ,
ਜੇ ਦਸ ਲੱਖ ਤੋਂ ਘੱਟ ਹੋਇਆ ਆਉਣਾ ਨਹੀਂ। ਤੇ ਹੁਣ ਇਹ ਟਰੈਕਟਰ ਆਪਣਾ ਭਰਿਆ ਗਿਆ, ਤੇ ਹੁਣ ਆਪਾਂ ਇਹਦੇ ਉੱਤੇ ਭਰ ਦੇਣਾ ਪੰਜ ਹਜ਼ਾਰ ਆ।
ਆਉਣਾ ਨਹੀਂ, ਠੀਕ ਆ, ਠੀਕ ਹੈ ਜੀ।
ਦੇ
ਬਾਈ ਇੱਥੇ ਆਪਣੀ ਫੀਸ ਭਰ ਹੋਣੀ ਆ ਪੰਜ ਹਜ਼ਾਰ, ਉਹ ਹੁਣ ਤੁਸੀਂ ਤੁਸੀਂ ਫੀਸ ਕਿਵੇਂ ਕਟਾਉਣੀ ਆ ਉਹ ਹੁਣ ਤੁਸੀਂ ਦੇਖਣਾ, ਠੀਕ ਹੈ ਜੀ।
ਆਹ ਦੇਖੋ ਆ ਗਿਆ ਭੁਗਤਾਨ। ਹਾਂ, ਇਹਦੇ ਉੱਤੇ ਬਾਈ ਜੱਗੂ ਆ ਦੇਖ,
ਆਹ ਕੀ ਹਾਲ ਆ?
ਕਿਆ ਹਾਲ ਹੈ ਬਾਈ? ਆ ਜਾਓ,
ਅੱਛਾ, ਤੁਸੀਂ ਵੀਡੀਓ ਬਣਾਉਂਦਾ।
ਆ ਜਾਓ, ਆ ਜਾਓ।
ਆਹ ਦੇਖ ਜੱਗੂ ਬਾਈ,
ਬਸ ਕੋਈ ਗੱਲ ਨਹੀਂ ਸੀ।
ਠੀਕ ਹੈ ਜੀ,
ਕ੍ਰੈਡਿਟ ਕਾਰਡ ਦਾ ਵੀ ਭਰ ਸਕਦੇ ਆ, ਡੈਬਿਟ ਕਾਰਡ ਨਾਲ ਵੀ ਭਰ ਸਕਦੇ ਆ, ਨੈਟ ਬੈਂਕਿੰਗ 'ਚ ਵੀ ਹੈਗਾ, ਵੈਲਟ ਵੀ
ਆਹ ਕੀ ਲਿਆਂਦਾ ਖਾਣ ਨੂੰ? ਲਿਆਂਦਾ ਕੁਛ? ਬਿਸਕੁਟ ਆ ਬਾਈ।
ਠੀਕ ਠੀਕ।
ਹੈਗਾ, ਯੂ ਪੀ ਆਈ ਵੀ ਹੈਗਾ ਤੇ ਕਿਊ ਆਰ ਦੂਜਾ ਵੀ ਹੈਗਾ।
ਆਹ ਕਿਹਦੇ ਵਾਲਾ ਅਮਨੇ?
ਆਪਣੇ ਵੀਰੇ ਪੰਜ ਹਜ਼ਾਰ ਰੁਪਏ ਕਟਾਈ, ਪੰਜ ਹਜ਼ਾਰ ਕਟਾਈ।
ਤੇਰੇ ਵਾਲੇ ਨੇ ਆਹ?
Google Pay.
ਤੇ ਲੋ ਬਾਈ, ਜਦੋਂ ਤੁਹਾਡੀ ਪੇਮੈਂਟ ਓਕੇ ਹੋ ਗਈ ਤਾਂ ਆਹ ਤੁਹਾਨੂੰ ਮੈਸੇਜ ਆ ਜਾਣਾ ਹੈ ਨਾ ਬਾਈ ਪੇਮੈਂਟ।
ਹਾਂ, ਤੇ ਇਹ ਵੀ ਆ ਜਾਣਾ। ਤੇ ਜੇ ਤੁਸੀਂ ਆਪਾਂ ਬੈਕ ਕਰਕੇ ਦੇਖੋਗੇ ਨਾ,
ਠੀਕ ਆ,
ਆ ਦੇਖੋ, ਆਪਾਂ ਜੇ ਬੈਕ ਕਰਾਂਗੇ ਜੱਗੂ ਤੇ ਮਤਲਬ ਉਹ ਵੀ ਸ਼ੋਅ ਹੋਣੇ ਆ ਇੰਪਲੀਮੈਂਟ ਤੇ ਪੇਮੈਂਟ ਆ ਜਾਣੀ ਆ ਵੀ ਪੇ ਕਰੀ ਹੋਈ ਆ, ਇੱਦਾਂ ਕੁਛ ਆ ਜਾਂਦਾ ਹੁੰਦਾ।
ਠੀਕ ਆ ਵੀਰੇ, ਠੀਕ ਆ। ਮਤਲਬ ਕਿ ਆਪਣੇ ਕੋਲ ਆਪਣੇ ਕੋਲ ਕੋਈ ਉਹ ਚਾਹੀਦਾ ਪ੍ਰੂਫ ਹੈ ਨਾ।
ਆ ਦੇਖ ਇੱਥੇ ਆ ਜਾਣਾ, ਆ ਦੇਖ ਆ ਆ ਗਿਆ ਟਰੈਕਟਰ ਫੋਰ ਵੀਲ ਵੀ ਸਬਸਿਡੀ ਭਰੀ ਹੋਈ ਆ ਨਾ।
ਆਹ ਆ ਗਈ ਬਾਈ ਜੀ, ਆਹ ਆਪਾਂ ਨੇ ਭਰੀ ਆ ਅੰਡਰ ਅਪਰੂਵਲ।
ਤੇ ਆ ਐਪਲੀਕੇਸ਼ਨ ਆ ਗਈ ਤੇ ਆ ਆ ਟੋਕਨ ਪੇਡ ਦਾ ਉਹ ਆ ਗਿਆ ਜੀ।
ਠੀਕ ਹੈ ਵੀ ਟੋਕਨ ਤੁਹਾਡਾ ਪੈ ਗਿਆ ਹੈ ਨਾ।
ਹਾਂਜੀ,
ਠੀਕ ਆ ਬਾਈ।
ਸਾਰਾ ਕੁਝ ਦਿੱਤਾ।
ਤੇ ਆਹ ਬਾਈ ਆਪਾਂ ਨੇ ਤੁਹਾਨੂੰ ਦੱਸਿਆ ਸਾਰਾ ਕੁਝ, ਤੁਸੀਂ ਆਪ ਵੀ ਬਾਈ ਫੋਨ 'ਤੇ ਵੀ ਭਰ ਸਕਦੇ ਆ ਨਾ ਬਾਈ, ਫੋਨ 'ਤੇ ਵੀ ਭਰ ਸਕਦੇ ਆ, ਜੇ ਲੈਪਟਾਪ ਹੈਗਾ ਤਾਂ ਲੈਪਟਾਪ 'ਤੇ ਵੀ ਭਰ ਸਕਦੇ ਆ।
ਫੋਨ ਤੇ ਫੋਨ ਤੇ ਹੀ ਭਰ ਸਕਦੇ ਵੀਰੇ।
ਠੀਕ ਆ, ਆਪਾਂ ਨੇ ਤੁਹਾਨੂੰ ਦੱਸਤਾ। ਬਾਕੀ ਤੁਸੀਂ ਆਪ ਵੀ ਦੇਖ ਸਕਦੇ ਆ ਬਾਈ ਕੱਢ ਕੇ, ਜਦੋਂ ਤੁਸੀਂ ਆਪ ਭਰੋਗੇ ਤੁਹਾਨੂੰ ਜਦੋਂ ਆਪ ਪਤਾ ਲੱਗਣਾ, ਠੀਕ ਨਹੀਂ ਬਾਈ?
ਹਾਂ ਹਾਂ ਬਿਲਕੁਲ,
ਜਦ ਆਪਾਂ ਜਦ ਆਪਾਂ ਆਪ ਭਰਦੇ ਆ, ਆਟੋਮੈਟਿਕਲੀ ਪਤਾ ਲੱਗ ਜਾਂਦਾ।
ਆਪੇ ਪਤਾ ਲੱਗਣ ਲੱਗ ਜਾਂਦਾ। ਹਾਂ, ਹੌਲੀ ਹੌਲੀ।
ਹਾਂ, ਪਹਿਲਾਂ ਬਾਈ ਸਾਈਡ ਅੱਜ ਦਿਨ 'ਚ ਲੜੀ ਬੰਦ ਵੀ ਹੋ ਗਈ ਦੋ ਦੋ ਤਿੰਨ ਵਾਰ ਬਾਈ ਬੰਦ ਹੋ ਲਈ, ਦੁਬਾਰਾ ਫੇਰ ਭਰ ਹੋਣ ਲੱਗ ਗਈ।
ਪਹਿਲਾਂ ਬੰਦ ਹੋ ਗਈ ਸੀ, ਬੰਦ ਹੋ ਗਈ ਸੀ।
ਅਤੇ ਬਸ ਜਿਹਦੇ ਬਾਈ ਹੈਗੀ ਤੀ ਆਪਾਂ ਨੇ ਜਿਹਨੇ ਕਿਹਾ ਤਾ ਉਹਦੀ ਉਹਦੀ ਭਰਾ ਤੀ। ਠੀਕ ਹੈ ਜੀ। ਬਾਕੀ ਜਿਹੜੇ ਜਿਹੜੇ ਦੂਰ ਦੇ ਵੀਰ ਤੇ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣੇ ਲੋਕਲ ਭਰਾਓ, ਹੈ ਨਾ ਬਾਈ?
ਬਿਲਕੁਲ ਬਿਲਕੁਲ।
ਜਿਹੜੇ ਵੀਰੇ ਹੋਰ ਏਰੀਆ ਦੇ ਵੀਰ ਤੇ ਉਹਨਾਂ ਨੂੰ ਆਪਾਂ ਕਿਹਾ ਤੁਸੀਂ ਆਪਣੇ ਲੋਕਲ ਕਿਸੇ ਵੀ ਜਿੱਦਾਂ ਕੈਫੇ 'ਤੇ ਕਿਤੇ ਵੀ ਭਰਵਾ। ਲਾਡੀ ਬਾਈ ਨੂੰ ਬਾਈ ਹਜੇ ਵੀ ਆਈ ਜਾਂਦੀਆਂ ਫੋਟੋਆਂ ਗਾਹਾਂ ਤੇ ਗਾਹਾਂ। ਅਤੇ ਅੱਜ ਅੱਜ ਮੇਰੇ ਹਿਸਾਬ ਨਾਲ ਬਾਈ ਨੇ ਖਾਸੀਆਂ ਸਬਸਿਡੀਆਂ ਭਰਤੀਆਂ।
ਹਾਂ, ਇਹ ਬਹੁਤ ਲੱਗੀ ਆ।
ਲਾਡੀ, ਮੇਰੇ ਹਿਸਾਬ ਨਾਲ ਅੱਜ ਭਰਤੀਆਂ ਹੋਣੀਆਂ ਤਾਂ ਘੱਟ ਘੱਟ ਪੰਜਾਹ ਸਬਸਿਡੀਆਂ,
ਰੁਪਿਆ ਲੱਖ ਡੇਢ ਲੱਖ ਪਾ ਤਾ ਸਰਕਾਰ ਨੇ ਖਾਤੇ ਆ।
ਹਾਂ, ਇਹ
ਰੁਪਈਆ ਡੇਢ ਲੱਖ ਲਾਡੀ ਨੇ ਆਪਣੇ ਖਾਤੇ 'ਚੋਂ ਪਾ ਛੱਡਿਆ
ਲਾਡੀ ਬਾਈ ਨੂੰ ਕੁਛ ਨਹੀਂ ਦਿੱਤਾ,
ਹਾਂ।
ਬਾਈ। ਬਾਈ ਨੇ ਮਿਹਨਤ ਕਰਦੀ, ਬਾਕੀ ਅਗਲਿਆਂ ਦੀ ਕਿਸਮਤ ਹੈ।
ਪਰ ਲਾਡੀ ਨੂੰ ਕੁਛ ਨਹੀਂ ਮਿਲਿਆ। ਲਾਡੀ ਨੂੰ ਫੁੱਕੀ ਵਾਹ ਵਾਹ ਹੀ ਮਿਲੀ ਆ ਬਸ।
ਹਾਂ, ਪਰ ਲਾਡੀ ਇੱਕ ਗੱਲ ਆ ਬਾਈ, ਜਿਹਨਾਂ ਨੂੰ ਟਰੈਕਟਰ ਮਿਲ ਗਏ
ਲਾਡੀ ਦੁਆ ਮਾ
ਹਾਂ
ਯਾਦ ਕਰੂਗਾ ਕਹਿੰਦਾ।
ਉਹ ਤੈਨੂੰ ਉਹ ਤੈਨੂੰ ਮਤਲਬ ਕਿ ਨਾ ਗਾਹਾਂ ਉਹਨਾਂ ਦੇ ਨਿਆਣੇ ਵੀ ਯਾਦ ਕਰਿਆ ਕਰਨਗੇ। ਉਹ ਦੱਸੂਗਾ ਬਈ ਫਲਾਣੇ ਮੁੰਡੇ ਨੇ ਸਬਸਿਡੀ ਭਰੀ ਸੀ ਤਾਂ ਮਿਲ ਗਿਆ।
ਹਾਂ।
ਪਿੱਛੇ ਨਹੀਂ, ਪਿੱਛੇ ਜੇ ਆਈ ਸੀ ਸਬਸਿਡੀ, ਉਦੋਂ
ਹਾਂ
ਹੂੰ ਸਾਡੇ ਬੁੜਿਆਂ ਨੇ ਭਰੀ ਦੀ, ਉਹਨਾਂ ਨੇ ਕਿਹਾ ਕਹਿੰਦਾ ਸਾਡੇ
ਲਾਡੀ ਭਰਦਾ ਹੁੰਦਾ ਸੀ।
ਹਾਂ ਹੁਣ ਹੁਣ ਕਹਿੰਦਾ ਸਾਡੇ ਬੁੜੇ ਨੇ ਸਬਸਿਡੀ ਭਰੀ ਤੀ।
ਬੁੜਿਆਂ ਦੇ ਟਾਈਮ ਆਈ ਸੀ।
ਬਾਈ ਮਿਲ ਜਾਣੇ ਆ ਟਰੈਕਟਰ, ਇਹ ਚ ਕੋਈ ਸ਼ੱਕ ਨਹੀਂ।
ਹਾਂ,
ਮਿਲ ਤਾਂ ਜਾਣੇ ਆ ਬਾਈ।
ਟਰੈਕਟਰ ਬਾਈ ਨਿਕਲੂਗੇ, ਰੂਟਾਵੀਟਰ ਨਿਕਲੇ ਨੇ ਪਹਿਲਾਂ ਜਦੋਂ ਆਏ ਸੀਗੇ ਭਰੇ ਸੀ,
ਨਿਕਲੇ ਆ ਬਾਈ, ਇਹੀ ਜਿਹੀ ਗੱਲ ਨਹੀਂ। ਜਿਹੜੀਆਂ ਹੁਣ ਆਪਾਂ ਭਰੀਆਂ ਸੁਪਰ ਸੀਡਰ ਹੁਣ ਲੋਕ ਲੈ ਰਹੇ ਆ।
ਲੈ ਰਹੇ ਨੇ।
ਹੂੰ
ਯਾਨੀ ਵੀ ਇਹ ਹੋ ਸਕਦਾ ਵੀ ਸਾਰਿਆਂ ਨੂੰ ਨਾ ਨਿਕਲਣ, ਕੁਛ ਨਿਕਲ ਜਾਣ, ਕੁਛ ਨਿਕਲਣ, ਚਾਹੇ ਦਸ ਟਰੈਕਟਰ ਨਿਕਲਣ ਆਪਣੇ ਜ਼ਿਲ੍ਹੇ 'ਚ, ਖਬਰ ਨਹੀਂ ਕਿਹਦੀ ਕਿਸਮਤ 'ਚ ਆ ਗਿਆ।
ਕੁਛ ਨਿਕਲ ਜਾਣਾ। ਬਸ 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 ਬਸ, ਉਹੀ ਗੱਲ ਆ ਬਾਈ, ਉਹੀ ਆ ਬਾਈ ਵੀ।
ਨਾਲ ਸੈਂਟਰ ਗਵਰਨਮੈਂਟ ਵਾਲੀ ਜ਼ਿਆਦਾ ਨਿਕਲਦੀ ਸੀ।
ਹੂੰ ਅੱਗੇ ਤੇਰੇ ਭਾਗ ਲੱਛੀ ਹੈ।
ਹਾਂ।
ਠੀਕ ਆ, ਬਾਕੀ ਬਾਈ ਦੇਖ ਲਿਓ, ਜੇ ਕਿਸੇ ਨੇ ਟਰਾਈ ਕਰਨੀ ਹੋਈ ਤਾਂ ਆਪਣੀ ਕਰਕੇ ਦੇਖ ਲਿਓ ਟਰਾਈ। ਠੀਕ ਹੈ। ਬਾਕੀ ਆਪਣੇ ਵੀਰੇ ਤੁਸੀਂ ਕੁਝ ਕਹਿਣਾ?
ਨਹੀਂ ਵੀਰੇ, ਅੱਜ ਮੈਂ ਕੁਝ ਨਹੀਂ ਕਹਿਣਾ।
ਹਾਂ, ਠੀਕ ਆ।
ਅੱਜ ਬਸ।
ਅੱਜ ਬਾਈ
ਅੱਜ ਕੋਈ ਗੱਲ ਨਹੀਂ ਹੈਗੀ, ਹਾਂ, ਅੱਜ ਬਸ।
ਠੀਕ ਆ।
ਅੱਜ ਬਸ ਹੋਈ ਪਈ।
ਅਤੇ ਜਿੱਦਾਂ ਮੈਂ ਦੱਸਿਆ ਬਾਈ, ਹੋਰ ਚੀਜ਼ਾਂ 'ਤੇ ਵੀ ਭਰ ਸਕਦੇ ਆ ਨਾ, ਜਿੱਦਾਂ ਹੋਰ ਬਹੁਤ ਸਾਰੇ ਏ ਟੂ ਜ਼ੈਡ ਸਾਰੀਆਂ ਚੀਜ਼ਾਂ 'ਤੇ ਹੀ ਆ।
ਇਹ ਸਾਰੀ ਕੈਟੇਗਰੀ ਆਉਂਦੀ ਹੋਣੀ ਆ ਪੋਰਟਲ ਤੇ ਹਨਾ ਲਾਡੀ?
ਅਤੇ ਬਾਕੀ ਠੀਕ ਹੈ ਜੀ, ਕਿਸੇ ਵੀ ਵੀਰ ਨੇ ਕੋਈ ਪੁਰਾਣਾ
ਸਾਰੀ ਸਾਰੀ ਸਾਰੀ
ਜਿਹੜੀ ਜਿਹੜੀ ਆਈ ਵੀ ਆ
ਟਰੈਕਟਰ ਵੇਚਣਾ ਖਰੀਦਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ।
ਸਾਰਾ ਕੁਝ ਹੀ ਆ ਬਾਈ ਯਾਰ, ਅੱਧਿਆਂ ਦਾ ਤਾਂ ਨਾਂ ਹੀ ਨਹੀਂ ਪਤਾ ਭੈਣ।
ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਅਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਗਵਰਨਮੈਂਟ ਸਾਈਡ ਹੋਣੀ ਆ।
ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ।